ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਕਰੀਨ ਤੇ ਦਿਖ ਗਿਆ ਹੋਣਾ ਕਿ ਮੈਂ ਅੱਜ ਜਿਹੜੀਆਂ ਫੇਰ ਹੈਗੀਆਂ ਪੋਸਟ ਦੀ ਜਿਹੜੀ ਹੈਗੀ ਗੱਲ ਕਰਨ ਜਾ ਰਿਹਾ, ਜੋ ਐਡਵਰਟਾਈਜ਼ ਕੀਤੀਆਂ ਗਈਆਂ ਬਾਬਾ ਫਰੀਦ University of Health Sciences Faridkot ਵੱਲੋਂ, ਤੇ ਐਡਵਰਟਾਈਜ਼ ਕੀਤੀਆਂ ਗਈਆਂ ਜੀ ਟੀਚਿੰਗ ਲੈਵਲ ਦੀਆਂ ਪੋਸਟਾਂ ਕੀਤੀਆਂ ਗਈਆਂ ਨੇ। ਟੀਚਿੰਗ ਕੈਡਰ ਦੇ ਵਿੱਚ ਪ੍ਰੋਫੈਸਰ ਦੀਆਂ ਦੋ ਪੋਸਟ ਐਡਵਰਟਾਈਜ਼ ਕੀਤੀਆਂ ਗਈਆਂ ਨੇ ਤੇ ਚਾਰ ਜਿਹੜੀਆਂ ਹੈਗੀਆਂ ਐਸੋਸੀਏਟ ਪ੍ਰੋਫੈਸਰ ਲਈ ਕੀਤੀਆਂ ਗਈਆਂ ਨੇ ਤੇ 16 ਅਸਿਸਟੈਂਟ ਪ੍ਰੋਫੈਸਰ ਦੀਆਂ ਪੋਸਟ ਜਿਹੜੀਆਂ ਐਡਵਰਟਾਈਜ਼ ਕੀਤੀਆਂ ਗਈਆਂ ਨੇ। ਤੇ ਇਹ ਐਡਵਰਟਾਈਜ਼ ਜੋ ਕੀਤੀਆਂ ਗਈਆਂ ਨੇ, ਯੂਨੀਵਰਸਿਟੀ ਦੇ ਜਿਹੜੇ ਹੈਗਾ ਕਨਸਟੀਚਿਊਟ ਸੈਂਟਰ ਹੈਗਾ ਜੀ, ਕਨਸਟੀਚਿਊਟ ਇੰਸਟੀਚਿਊਟ ਹੈਗਾ ਜੀ, Tertiary Cancer Care Centre Fazilka ਲਈ ਜਿਹੜੀਆਂ ਹੈਗੀਆਂ ਪਬਲਿਸ਼ ਕੀਤੀਆਂ ਗਈਆਂ ਨੇ ਤੇ ਔਨ ਰੈਗੂਲਰ ਬੇਸਿਸ ਤੇ ਜਿਹੜੀਆਂ ਹੈਗੀਆਂ ਪਬਲਿਸ਼ ਕੀਤੀਆਂ ਗਈਆਂ, ਜੋ ਕਿ ਇਹਨਾਂ ਦੀ ਲਾਸਟ ਡੇਟ ਦੱਸੀ ਗਈ ਆ 24 ਦਸੰਬਰ 2024। ਅੱਗੇ ਆਪਾਂ ਗੱਲ ਕਰ ਲੈਂਦੇ ਆ ਪੋਸਟ ਦੀ ਜਿਹੜੀ ਸਪੈਸ਼ਲਟੀ ਆ ਤੇ ਕਿਹੜੀ ਕੈਟਾਗਰੀ ਦੇ ਅੰਡਰ ਜਿਹੜੀਆਂ ਹੈ ਪਬਲਿਸ਼ ਕੀਤੀਆਂ ਗਈਆਂ ਨੇ ਤੇ ਇਹਨਾਂ ਦੀ ਪੇ ਕੀ ਹੋਵੇਗੀ ਤੇ ਹੋਰ ਟਰਮ ਕੰਡੀਸ਼ਨ ਜਿਹੜੀਆਂ ਹੈਗੀਆਂ, ਨਿਯਮ ਤੇ ਸ਼ਰਤਾਂ ਕੀ ਹੋਣਗੀਆਂ। ਪ੍ਰੋਫੈਸਰ ਦੀਆਂ ਦੋ ਪੋਸਟਾਂ ਨੇ ਜਿਹੜੀਆਂ, ਉਹ ਸਰਜੀਕਲ ਓਨਕੋਲੋਜੀ ਦੀ ਇੱਕ ਪੋਸਟ ਹੈਗੀ ਆ ਅੰਡਰ ਜਿਹੜੀ ਹੈਗੀ ਆ ਅਨਰਿਜ਼ਰਵ ਕੈਟਾਗਰੀ ਦੇ ਅੰਡਰ, ਮੈਡੀਕਲ ਓਨਕੋਲੋਜੀ ਦੀ ਵੀ ਇੱਕ ਪੋਸਟ ਅਨਰਿਜ਼ਰਵ ਕੈਟਾਗਰੀ ਦੇ ਅੰਡਰ, ਸਰਜੀਕਲ ਓਨਕੋਲੋਜੀ ਦੀ। ਅੱਗੇ ਐਸੋਸੀਏਟ ਪ੍ਰੋਫੈਸਰ ਦੀ ਪੋਸਟ ਆ ਗਈ ਜੀ। ਐਸੋਸੀਏਟ ਪ੍ਰੋਫੈਸਰ ਦੀ surgical oncology, medical oncology, radiology, palliative medicine ਦੀ ਇੱਕ ਇੱਕ ਪੋਸਟ ਹੈਗੀ ਹੈ ਜੋ ਅਨਰਿਜ਼ਰਵ ਕੈਟਾਗਰੀ ਦੇ ਅੰਡਰ ਪੋਸਟ ਕੀਤੀ ਗਈ ਨੇ। ਉਸ ਤੋਂ ਬਾਅਦ ਅਸਿਸਟੈਂਟ ਪ੍ਰੋਫੈਸਰ ਦੀਆਂ ਜੋ 16 ਪੋਸਟ ਨੇ, ਉਹਨਾਂ ਚੋਂ ਸਰਜੀਕਲ ਓਨਕੋਲੋਜੀ ਦੀਆਂ ਦੋ ਪੋਸਟ ਨੇ, ਜਿਨ੍ਹਾਂ ਵਿੱਚੋਂ ਇੱਕ ਅਨਰਿਜ਼ਰਵ ਕੈਟਾਗਰੀ ਦੀ ਤੇ ਇੱਕ ਐਸਸੀ ਦੀ ਹੈਗੀ ਆ। ਮੈਡੀਕਲ ਓਨਕੋਲੋਜੀ ਦੀ ਵੀ ਦੋ ਪੋਸਟ ਨੇ, ਜਿਨ੍ਹਾਂ ਵਿੱਚੋਂ ਇੱਕ ਅਨਰਿਜ਼ਰਵ ਤੇ ਇੱਕ ਐਸਸੀ ਦੀ ਹੈਗੀ ਹੈ ਜੀ। ਰੇਡੀਏਸ਼ਨ ਓਨਕੋਲੋਜੀ ਦੀਆਂ ਦੋ ਪੋਸਟ ਨੇ, ਜਿਨ੍ਹਾਂ ਵਿੱਚੋਂ ਇੱਕ ਅਨਰਿਜ਼ਰਵ ਕੈਟਾਗਰੀ ਤੇ ਇੱਕ ਐਸਸੀ ਐਮਬੀ ਦੀ ਪੋਸਟ ਹੈਗੀ ਆ। ਅੱਗੇ ਐਨਸਥੀਸੀਆ ਦੀ ਦੋ ਪੋਸਟ ਨੇ, ਜਿਨ੍ਹਾਂ ਵਿੱਚੋਂ ਇੱਕ ਐਸਸੀ ਐਮਬੀ ਦੀ ਤੇ ਇੱਕ ਬੀਸੀ ਦੀ ਹੈਗੀ ਹੈ ਜੀ। ਗਾਇਨਾਕੋਲੋਜੀ ਦੇ ਵਿੱਚ ਦੋ ਪੋਸਟ ਨੇ, ਜਿਨ੍ਹਾਂ ਚੋਂ ਇੱਕ ਐਸਸੀ ਐਮਬੀ ਦੀ ਪੋਸਟ ਆ, ਇੱਕ ਐਸਸੀ ਆਰਓ ਦੀ ਪੋਸਟ ਆ ਜੀ। ਪੈਥੋਲੋਜੀ ਦੇ ਵਿੱਚ ਦੋ ਪੋਸਟਾਂ ਨੇ, ਜਿਨ੍ਹਾਂ ਵਿੱਚੋਂ ਇੱਕ ਐਸਸੀ ਐਮਬੀ ਦੀ ਪੋਸਟ ਹੈ, ਇੱਕ ਈਐਸਐਮ ਦੀ ਪੋਸਟ ਹੈਗੀ ਜੀ। ਆਰਥੋਪੈਡਿਕਸ ਦੀਆਂ ਦੋ ਪੋਸਟ ਨੇ, ਜਿਨ੍ਹਾਂ ਵਿੱਚੋਂ ਅਨਰਿਜ਼ਰਵ ਕੈਟਾਗਰੀ ਦੀ ਇੱਕ ਪੋਸਟ ਤੇ ਇੱਕ ਐਸਸੀ ਐਮਬੀ ਦੀ ਹੈਗੀ ਹੈ ਜੀ। ਅੱਗੇ ਪੈਲੀਏਟਿਵ ਮੈਡੀਸਨ ਦੀ ਇੱਕ ਪੋਸਟ ਆ ਜੋ ਅਨਰਿਜ਼ਰਵ ਕੈਟਾਗਰੀ ਦੇ ਅੰਡਰ ਇੱਕ ਹੈਗੀ ਆ ਤੇ ਪ੍ਰੀਵੈਂਟਿਵ ਔਨਕੋਲੋਜੀ ਦੀ ਵੀ ਇੱਕ ਪੋਸਟ ਆ ਜੋ ਅਨਰਿਜ਼ਰਵ ਕੈਟਾਗਰੀ ਦੇ ਅੰਡਰ ਹੈਗੀ ਆ। ਪ੍ਰੋਫੈਸਰ ਦੀ ਪੋਸਟ ਲਈ ਜਿਹੜਾ ਹੈਗਾ ਪੇ ਲੈਵਲ 13 ਹੋਊਗਾ as per 7 CPC। Associate professor ਦੀ ਪੋਸਟ ਲਈ ਪੇ ਲੈਵਲ 12 ਹੋਊਗਾ, ਯਾਨੀ ਕਿ 12, ਤੇ ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਲਈ ਪੇ ਲੈਵਲ ਨੰਬਰ 11 ਹੋਊਗਾ as per 7 CPC। Qualification ਤੇ and experience as per NMC norms, NMC ਦੇ ਨੋਰਮਸ ਦੇ ਅਕੋਰਡਿੰਗ ਹੋਊਗਾ। ਤੇ ਅੱਗੇ ਆਪਾਂ ਫੀਸ ਦੀ ਗੱਲ ਕਰੀਏ, all category except SC category, SC category ਨੂੰ ਛੱਡ ਕੇ ਬਾਕੀ ਸਾਰੀ ਕੈਟਾਗਰੀ ਲਈ ਫੀਸ ਹੈਗੀ ਹੈ ਜੀ 2360 ਰੁਪਏ, ਯਾਨੀ ਕਿ 2360 rupees। For SC category ਲਈ ਜਿਹੜੀ ਫੀਸ ਹੈਗੀ ਹੈ ਜੀ, ਉਹ ਹੈਗੀ ਹੈ ਜੀ 1180 ਰੁਪੀਸ ਇਨਕਲੂਡਿੰਗ GST। ਤੇ ਯੂਨੀਵਰਸਿਟੀ ਨੇ ਅੱਗੇ ਦੂਸਰੀ ਟਰਮ ਕੰਡੀਸ਼ਨ ਹੈਗੀ ਹੈ ਕਿ university has right to increase or decrease the number of post at any stage without citing any reason or not to fill any or all the post, ਕਿ ਯੂਨੀਵਰਸਿਟੀ ਕੋਲੇ ਜਿਹੜਾ ਹੈਗਾ ਰਾਈਟ ਹੈਗਾ ਕਿ ਉਹ ਪੋਸਟਾਂ ਨੂੰ ਇਨਕਰੀਜ਼ ਤੇ ਡਿਕਰੀਜ਼ ਕਰ ਸਕਦੀ ਹੈ ਬਿਨਾਂ ਕੋਈ ਕਾਰਨ ਦੱਸੇ। ਅਪਰ ਏਜ ਲਿਮਿਟ ਦੀ ਗੱਲ ਕਰ ਲਈਏ ਕਿ 1 ਜਨਵਰੀ 2024 ਤੱਕ ਜੋ ਵੀ ਕੈਂਡੀਡੇਟ ਇਸ ਪੋਸਟ ਲਈ, ਇਹਨਾਂ ਪੋਸਟਾਂ ਲਈ ਅਪਲਾਈ ਕਰੂਗਾ, ਉਹ ਕੈਂਡੀਡੇਟ ਦੀ ਜਿਹੜੀ ਉਮਰ ਆ 40 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਬਟ ਉਹ in case of assistant professor ਦੇ ਲਈ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਲਈ 40 ਸਾਲ ਤੋਂ ਉਮਰ ਆ ਜਿਹੜੀ ਵੱਧ ਨਹੀਂ ਹੋਣੀ ਚਾਹੀਦੀ। ਐਸੋਸੀਏਟ ਪ੍ਰੋਫੈਸਰ ਲਈ 45 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਤੇ ਪ੍ਰੋਫੈਸਰ ਦੀ ਪੋਸਟ ਲਈ 50 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਰਿਲੈਕਸੇਸ਼ਨ ਆ ਜਿਹੜੀ as per Punjab government rules ਦਿੱਤੀ ਜਾਊਗੀ। ਤੇ ਐਪਲੀਕੇਸ਼ਨ ਆਪਣੀ ਜਿਹੜੀ ਹੈਗੀ ਆ, ਨਾਲ self attested copy of certificates ਹੋਣਗੇ, ਜਿਵੇਂ proof of date of birth, mark sheet, degree, experience, category certificate, residence proof, publication etcetera। ਆ ਜਿਹੜੀ ਹੈਗੀ ਐਟਸੈਟਰਾ, ਉਹ ਤੁਸੀਂ ਹੈਗੀਆਂ ਨਾਲ ਅਟੈਚ ਕਰਨੀਆਂ ਹੈਗੀਆਂ ਨੇ। ਤੇ 30/12 ਨੂੰ, 30 ਦਸੰਬਰ 2024 ਤੱਕ ਇਹ ਜਿਹੜੇ ਹੈਗੇ ਆ ਸਾਰੇ ਡਾਕੂਮੈਂਟਸ ਤੁਹਾਡੇ ਇੱਥੇ ਯੂਨੀਵਰਸਿਟੀ ਪਹੁੰਚ ਜਾਣੇ ਚਾਹੀਦੇ ਨੇ ਸ਼ਾਮ ਨੂੰ 5 ਵਜੇ ਤੱਕ। ਉਸ ਤੋਂ ਬਾਅਦ ਲਿਖਿਆ ਕਿ reservation policy as per Punjab government rules ਹੋਊਗੀ। ਕੈਂਡੀਡੇਟ ਜਿਹੜੇ ਆਲਰੇਡੀ ਇਨ ਸਰਵਿਸ ਹੈਗੇ ਆ, ਥਰੂ ਪ੍ਰੋਪਰ ਚੈਨਲ ਜਿਹੜੀ ਹੈਗੀ ਆਪਣੀ ਐਪਲੀਕੇਸ਼ਨ ਰੂਟ ਕਰਨਗੇ। ਹਰੇਕ ਜਿਹੜੀ, ਜੇ ਤੁਸੀਂ ਇੱਕ ਤੋਂ ਵੱਧ ਪੋਸਟ ਲਈ ਅਪਲਾਈ ਕਰ ਰਹੇ ਹੋ ਤਾਂ ਹਰੇਕ ਪੋਸਟ ਲਈ ਜਿਹੜਾ ਹੈਗਾ ਸੈਪਰੇਟ ਐਪਲੀਕੇਸ਼ਨ ਫਾਰਮ ਜਿਹੜਾ ਹੈਗਾ ਯੂਜ਼ ਕਰਨਾ ਪਊਗਾ ਤੁਹਾਨੂੰ। ਤੇ ਨੌਲੇਜ ਆਫ ਪੰਜਾਬੀ ਜੋ ਕਿ ਅਪ ਟੂ ਮੈਟ੍ਰਿਕੂਲੇਸ਼ਨ ਸਟੈਂਡਰਡ ਜਾਂ ਇਹਦੇ ਇਕੁਇਵਲੈਂਟ ਆ ਜਿਹੜੀ ਹੋਣੀ ਚਾਹੀਦੀ ਹੈ। ਜੇ ਤੁਸੀਂ ਮੈਟ੍ਰਿਕ ਦੇ ਵਿੱਚ ਪੰਜਾਬੀ ਵਿਸ਼ਾ ਪਾਸ ਨਹੀਂ ਕੀਤਾ ਤਾਂ ਪਾਸ ਹੋਇਆ ਹੋਣਾ ਜ਼ਰੂਰੀ ਆ। ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਜੁਆਇਨਿੰਗ ਤੋਂ 6 ਮਹੀਨੇ ਦੇ ਅੰਦਰ ਅੰਦਰ ਤੁਹਾਨੂੰ ਉਹ ਪੰਜਾਬੀ ਵਿਸ਼ਾ ਜਿਹੜਾ ਹੈਗਾ, ਪੰਜਾਬੀ ਸਬਜੈਕਟ ਆ, ਪਾਸ ਕਰਨਾ ਪਊਗਾ। ਉਸ ਤੋਂ ਬਾਅਦ ਇਹਦਾ ਐਡਵਰਟਾਈਜ਼ਮੈਂਟ ਨੰਬਰ ਜੋ ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਉਹ ਐਡਵਰਟਾਈਜ਼ਮੈਂਟ ਨੰਬਰ ਹੈਗਾ ਜੀ BFU 24/25, ਯਾਨੀ ਕਿ 24/25। ਹੁਣ ਅੱਗੇ ਗੱਲ ਕਰ ਲਈਏ ਕਿ ਐਡ ਨੰਬਰ, ਅਗਲੀ ਐਡ ਨੰਬਰ ਹੈਗੀ ਜੀ 24/26, ਯਾਨੀ ਕਿ 24/26। ਇਹਦੀ Last Date ਹੈਗੀ ਜੀ 31/12/2024। ਇਹ ਪੋਸਟ ਹੈਗੀ ਹੈ ਜੀ, ਇੱਕ ਪੋਸਟ ਪ੍ਰੋਫੈਸਰ ਦੀ ਕੱਢੀ ਗਈ ਹੈ, ਪ੍ਰੋਫੈਸਰ ਫਿਜ਼ੀਓਥੈਰੇਪੀ ਦੀ। ਇਹ ਹੈਗੀ ਹੈ ਜੀ ਰੈਗੂਲਰ ਬੇਸਿਸ ਤੇ ਇੱਕ ਪੋਸਟ ਪ੍ਰੋਫੈਸਰ ਦੀ ਅੰਡਰ ਅਨਰਿਜ਼ਰਵ ਕੈਟਾਗਰੀ ਦੇ ਅੰਡਰ ਕੱਢੀ ਗਈ ਆ ਔਨ ਰੈਗੂਲਰ ਬੇਸਿਸ ਤੇ ਬਾਬਾ ਫਰੀਦ ਯੂਨੀਵਰਸਿਟੀ ਦੇ ਕਨਸਟੀਟਿਊਟ ਕਾਲਜਸ ਇੰਸਟੀਚਿਊਟਸ ਲਈ। ਤੇ ਐਪਲੀਕੇਸ਼ਨ ਫੀਸ ਹੈਗੀ ਹੈ ਜਿਹੜੀ ਹੈਗੀ ਹੈ 2360 ਰੁਪਏ, ਯਾਨੀ ਕਿ 2360 ਰੁਪੀਸ, 60 ਰੁਪੀ। ਤੇ ਇਹਦੀ ਕੁਆਲੀਫਿਕੇਸ਼ਨ ਤੁਸੀਂ ਇੱਥੇ ਪੜ੍ਹ ਲੈਣਾ। ਉਸ ਤੋਂ ਬਾਅਦ ਜਿਹੜੀ ਪੇ ਹੈ ਜਿਹੜੀ ਐਜ਼ ਪਰ 7 CPC ਦਿੱਤੀ ਜਾਊਗੀ। ਤੇ ਅੱਗੇ ਉਹੀ ਟਰਮ ਕੰਡੀਸ਼ਨਸ ਹੈਗੀਆਂ ਤੇ ਇਹਦੀ ਜਿਹੜੀ ਹੈਗੀ ਆ ਏਜ ਆ, ਘੱਟੋ ਘੱਟ ਉਹ ਜਿਹੜੀ ਹੈਗੀ ਆ 50 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਪ੍ਰੋਫੈਸਰ ਦੀ ਪੋਸਟ ਲਈ। Pay scale as per 7 CPC ਤੇ ਯੂਨੀਵਰਸਿਟੀ ਕੋਲ ਰਾਈਟ ਆ ਕਿ ਪੋਸਟ ਨੂੰ ਡੀਕਰੀਜ਼ ਤੇ ਇਨਕਰੀਜ਼ ਕਰ ਸਕਦੀ ਆ। ਤੇ reservation policy as per Punjab government rules, term condition ਸਾਰੀਆਂ ਉਹੀ ਨੇ। ਤੇ 3 ਜਨਵਰੀ 2025 ਨੂੰ ਸ਼ਾਮ ਨੂੰ 5 ਵਜੇ ਤੱਕ ਤੁਸੀਂ ਜਿਹੜੀ ਆ ਆਪਣੇ ਐਪਲੀਕੇਸ਼ਨ ਫਾਰਮ ਤੇ ਨਾਲ ਜਿਹੜੇ ਹੈਗੇ ਆ ਸਪੋਰਟਿੰਗ ਡਾਕੂਮੈਂਟਸ ਦੀ ਜਿਹੜੀ ਹਾਰਡ ਕਾਪੀ ਆ, degree, experience, residence category certificate ਜਿਹੜੇ ਸਾਰੇ ਹੋਣਗੇ, ਉਹ ਤੁਸੀਂ ਯੂਨੀਵਰਸਿਟੀ ਪੁੱਜਦੇ ਕਰਨੇ ਨੇ। ਤੇ ਜੇ ਇਨ ਸਰਵਿਸ ਆ ਕੋਈ ਕੈਂਡੀਡੇਟ ਤਾਂ ਥਰੂ ਪ੍ਰੋਪਰ ਚੈਨਲ ਆਪਣੀ ਜਿਹੜੀ ਹੈਗੀ ਐਪਲੀਕੇਸ਼ਨ ਰੂਟ ਕਰੂਗਾ। ਸੋ ਇਹ ਸੀਗੀ ਐਡਵਰਟਾਈਜ਼ਮੈਂਟ ਦੇ ਅੰਡਰ ਜਿਹੜੀਆਂ ਪੋਸਟਾਂ 24/25 ਤੇ 24/26। ਜੇ ਤੁਸੀਂ ਵੀ ਐਲੀਜੀਬਿਲਟੀ ਪੂਰੀ ਕਰਦੇ ਹੋ ਤਾਂ, ਜੇ ਤੁਹਾਨੂੰ ਲੱਗਦਾ ਕਿ ਕੋਈ ਇਹਦੇ ਲਈ ਐਲੀਜੀਬਿਲਟੀ ਪੂਰੀ ਕਰਦਾ, ਜੇ ਕੋਈ ਇੰਟਰਸਟਿਡ ਆ ਕੈਂਡੀਡੇਟ, ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਓ। ਸੋ ਮਿਲਦੇ ਆ ਜੀ ਨੈਕਸਟ ਵੀਡੀਓ 'ਚ। Thank you.